ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ jalandhar ਸ਼ਹਿਰ ਦੀਆਂ ਇਸ ਵੇਲੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ black out ਦਾ ਜਿਹੜਾ ਅਸਰ ਹੈ ਦੇਖਣ ਨੂੰ ਨਜ਼ਰ ਆ ਰਿਹਾ। ਔਰ ਪਿੱਛੇ ਸਾਰੀਆਂ ਹੀ ਦੁਕਾਨਾਂ ਹੋਣ ਜਾਂ ਸੜਕਾਂ ਦੀਆਂ ਲਾਈਟਾਂ ਔਰ ਸਟਰੀਟ ਲਾਈਟਾਂ ਦੀ ਗੱਲ ਕਰਾਂਗਾ, ਮੈਂ ਕੈਮਰਾਮੈਨ ਨੂੰ ਕਹੂੰਗਾ ਸਟਰੀਟ ਲਾਈਟਾਂ ਜਿਹੜੀਆਂ ਇਸ ਵੇਲੇ ਬੰਦ ਕਰਵਾਈਆਂ ਗਈਆਂ ਨੇ, ਸਾਰੀਆਂ ਸਟਰੀਟ ਲਾਈਟਾਂ ਵੀ ਇਸ ਵੇਲੇ ਬੰਦ ਨੇ। ਔਰ black out ਦਾ jalandhar ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਦੀ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ, ਟੋਟਲੀ ਜਿਹੜੀਆਂ ਲਾਈਟਾਂ ਬੰਦ ਨੇ। ਸੋ ਇਹਦੇ ਵਿੱਚ ਤੁਸੀਂ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਆ ਜਾਂ ਇਦਾਂ ਦੇ ਮਾੜੇ ਅਨਸਰ ਆ, ਉਹਨਾਂ ਤੋਂ ਬਚਾਅ ਕਰਨਾ, ਕਿਉਂਕਿ ਕਈ ਲੋਕ ਮੇਰੇ ਜਿਹੜੇ ਘਰਾਂ ਦੇ ਵਿੱਚੋਂ ਵੀਰ ਮੇਰੇ ਭੈਣਾਂ ਨਿਕਲ ਕੇ ਘਰ ਸਮਾਨ ਲੈਣ ਜਾਂ ਕੋਈ ਵੀ ਬਾਹਰ ਨਿਕਲ ਰਹੇ ਆ, ਤਾਂ ਉਹਨਾਂ ਨੂੰ ਜਿਹੜਾ ਆਪਣਾ ਬਚਾਅ ਕਰਨ ਦੀ ਵੀ ਜਿਹੜੀ ਜ਼ਰੂਰਤ ਹੈ, ਕਿਉਂਕਿ ਲਾਈਟ ਬੰਦ ਹੋਣ ਕਰਕੇ ਇਦਾਂ ਦੇ ਮਾੜੇ ਅਨਸਰ ਜਿਹੜੇ ਨੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਸੋ ਕੱਲ ਰਾਤ ਹੀ ਜੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਤੜਕਸਾਰ ਜਿਹੜਾ ਕਿ ਇੰਡੀਆ ਵੱਲੋਂ ਜਿਹੜਾ ਪਾਕਿਸਤਾਨ ਦੇ ਉੱਪਰ ਜਿਹੜਾ ਅਟੈਕ ਕੀਤਾ, ਜਿਹਦੇ ਵਿੱਚ ਕੁਝ ਆਤੰਕੀ ਵੀ ਜਿਹੜੇ ਨੇ ਉਹ ਜਿਹੜੇ ਮਾਰੇ ਗਏ ਨੇ। ਔਰ ਇੰਡੀਆ ਵੱਲੋਂ ਜਿਹੜਾ ਅੱਜ jalandhar ਦੇ ਵਿੱਚ, ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਸਮਾਂ ਜਿਹੜਾ ਦਿੱਤਾ ਗਿਆ ਸੀਗਾ ਕਿ ਅਲੱਗ-ਅਲੱਗ ਟਾਈਮ ਦੇ ਉੱਪਰ ਜਿਹੜਾ ਸਾਇਰਨ ਜਿਹੜਾ ਲੋਕਾਂ ਨੂੰ ਦੱਸਿਆ ਜਾਏਗਾ ਕਿ ਕਿਸ ਤਰੀਕੇ ਜਿਹੜਾ ਤੁਸੀਂ ਆਪਣਾ ਬਚਾਅ ਕਰਨਾ ਹੈ, ਕਿਸ ਤਰੀਕੇ ਤੁਸੀਂ ਆਪਣੇ ਆਪ ਨੂੰ ਸੇਵ ਕਰ ਸਕਦੇ ਹੋ, ਉਹ ਜਿਹੜੀ ਹੈ ਡਰਾਈਵ ਚਲਾਈ ਗਈ ਸੀ। ਤਸਵੀਰਾਂ ਦੇਖ ਸਕਦੇ ਹੋ ਕਿ ਰਾਹਗੀਰ ਲੋਕ ਆ ਰਹੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਜਿਹੜਾ। ਸਰ, ਕਿਵੇਂ ਦੇਖਦੇ ਹੋ ਕਿ ਜਿਹੜਾ black out ਕੀਤਾ ਗਿਆ ਹੁਣ ਆਲ ਓਵਰ, ਪਿੱਛੋਂ ਤੁਸੀਂ ਆ ਰਹੇ ਹੋ, ਕਿੰਨੀਆਂ ਕੁ ਤੁਹਾਨੂੰ ਜਿਹੜਾ ਲੱਗਦਾ ਕਿ ਇਹਦਾ ਜਿਹੜਾ ਸਹਿਯੋਗ ਹੈ ਲੋਕ ਕਰ ਰਹੇ ਆ?
ਦੇਖੋ, ਲੋਕ ਖੁਦ ਜ਼ਿੰਮੇਵਾਰੀ ਸਮਝ ਕੇ ਬਹੁਤ 99% ਲੋਕਾਂ ਨੇ ਬੰਦ ਕੀਤਾ ਪਿਆ ਬਾਜ਼ਾਰ ਸਾਰਾ। ਲੋਕ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰਾ ਬੰਦ ਕਰਕੇ ਸਰਕਾਰ ਦਾ ਸਾਥ ਦੇ ਰਹੇ ਆ, ਕਿਉਂਕਿ ਹਰ ਕੋਈ ਬੰਦਾ ਦੇਸ਼ ਦੇ ਨਾਲ ਆ। ਦੇਸ਼ ਪਹਿਲਾਂ, ਬਾਕੀ ਸਭ ਕੁਝ ਬਾਅਦ ਵਿੱਚ ਆ।
ਜੀ ਨਹੀਂ, ਇਹ ਜਿਹੜਾ ਕਿ ਰਾਤ ਜਿਹੜਾ ਅਟੈਕ ਹੋਇਆ ਇੰਡੀਆ ਵੱਲੋਂ ਜਿਹੜਾ ਪਾਕਿਸਤਾਨ ਦੇ ਉੱਪਰ, ਜਿਹੜਾ ਉਹਨਾਂ ਦੇ ਜਾ ਕੇ ਜਿੱਥੇ ਆਤੰਕੀਆਂ ਦੇ ਜਿਹੜੇ ਜਿੱਥੇ ਜਿਸ ਜਗ੍ਹਾ ਤੇ ਉਹ ਰਹਿੰਦੇ ਸੀਗੇ ਉਸ ਜਗ੍ਹਾ ਤੇ ਅਟੈਕ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਇਹ ਬਦਲਾ ਜਿਹੜਾ ਲਿੱਤਾ ਜਾ ਰਿਹਾ ਹੁਣ?
ਦੇਖੋ, ਮੋਦੀ ਜੀ ਨੇ ਜਿਹੜਾ ਇਸ ਆਪਰੇਸ਼ਨ ਦਾ ਨਾਮ ਰੱਖਿਆ ਸਿੰਦੂਰ, ਬਹੁਤ ਸੋਚ ਸਮਝ ਕੇ ਉਹਨਾਂ ਨੇ ਇਹ ਇੱਕ ਆਤੰਕੀਆਂ ਦੇ ਟਿਕਾਣੇ ਤੇ ਕੀਤਾ, ਆਮ ਲੋਕਾਂ ਦੇ ਉੱਪਰ ਨਹੀਂ ਅਟੈਕ ਕੀਤਾ। ਸਾਡੀ ਇੰਡੀਅਨ ਆਰਮੀ ਨੇ ਸਿਰਫ ਸੋਚ ਸਮਝ ਕੇ ਪੂਰਾ ਜਿੱਥੇ ਆਤੰਕਵਾਦੀ ਸੀ ਉੱਥੇ ਅਟੈਕ ਕੀਤਾ ਵਾ। ਔਰ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਲੋਕਾਂ ਨੂੰ ਇਹਨਾਂ ਨੇ ਮਾਰਿਆ ਸੀ, ਕੁਝ ਲੋਕ ਉਹਨਾਂ ਦੇ ਦਿਲ ਨੂੰ ਆਰਾਮ ਮਿਲਿਆ ਹੋਊਗਾ ਸਾਰੇ ਦੇਸ਼ ਨੂੰ।
ਜੀ। ਜਿਨ੍ਹਾਂ ਦੇ ਜਿਹੜੇ ਸੁਹਾਗ ਹੈ ਉਜਾੜੇ ਨੇ, ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਸੰਧੂਰ ਨਾਮ ਰੱਖਿਆ ਕਿ ਜਿਹੜਾ ਘਰਾਂ ਦੇ ਜਿਹੜੇ ਚਿਰਾਗ ਬੁਝਾ ਦਿੱਤੇ, ਉੱਥੇ ਜਾ ਕੇ ਜਿਹੜੇ ਸੈਲਾਨੀ ਘੁੰਮਣ ਗਏ ਸੀ, ਨਿਹੱਥੇ ਸੀਗੇ, ਨਿਹੱਥਿਆਂ ਤੇ ਵਾਰ ਕੀਤਾ ਗਿਆ।
ਦੇਖੋ, ਇਹ ਮੋਦੀ ਜੀ ਨੇ ਜਿਹੜਾ ਇਹ ਸਭ ਕੁਝ ਦੇਖ ਕੇ ਉਹਨਾਂ ਨੂੰ ਮਿਲੇ ਹੈ, ਅਮਿਤ ਸ਼ਾਹ ਜੀ ਵੀ ਮਿਲੇ ਹੈ ਮ੍ਰਿਤਕਾਂ ਦੇ ਪਰਿਜਨ ਨੂੰ, ਔਰ ਜੇਪੀ ਨੱਡਾ ਜੀ ਵੀ ਮਿਲੇ ਹੈ। ਔਰ ਉਹਨਾਂ ਨੇ ਸਭ ਸੋਚ ਸਮਝ ਕੇ ਹੀ ਇਹ ਸਭ ਕੀਤਾ, ਜਿਹੜਾ ਜੋ ਕੁਝ ਕੀਤਾ ਕਿ ਥੋੜਾ ਲੋਕਾਂ ਨੂੰ ਪੁੱਛ ਕੇ ਕਿ ਆਪਾਂ ਕੀ ਕੀਤਾ ਜਾਵੇ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਆਮ ਲੋਕਾਂ ਨੂੰ ਵੀ ਨੁਕਸਾਨ ਨਹੀਂ ਪਹੁੰਚਾਇਆ ਉਹਨਾਂ ਨੇ। ਉਹਨਾਂ ਨੇ ਸਿਰਫ ਆਤੰਕਵਾਦੀਆਂ ਦੇ ਅੱਡੇ ਨੌ ਜਿਹੜੇ ਹੈਗੇ ਸੀ, ਜਿੱਥੇ ਆਤੰਕਵਾਦੀ ਪਲਦੇ ਸੀ, ਉੱਥੋਂ ਤਿਆਰ ਕਰਕੇ ਭਾਰਤ ਵੱਲ ਨੂੰ ਭੇਜਦੇ ਸੀ, ਉਹਨਾਂ ਨੇ ਉੱਥੇ ਹੀ ਅਟੈਕ ਕੀਤਾ ਵਾ।
ਵਪਾਰੀ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਨ੍ਹਾਂ ਦਾ ਵਪਾਰ ਹੈ ਜਾਂ ਇਸ ਵੇਲੇ ਜਿਹੜੇ ਦੁਕਾਨਦਾਰੀ ਜਿਨ੍ਹਾਂ ਦੀ ਸ਼ੁਰੂ ਹੁੰਦੀ ਹੈ, ਕਿਉਂਕਿ 1 ਘੰਟਾ ਬੱਤੀ ਬੰਦ ਰੱਖਣੀ ਪੈਣੀ ਉਹਨਾਂ ਨੂੰ?
ਦੇਖੋ, ਹਲੇ ਤੇ 1 ਘੰਟੇ ਦੀ ਗੱਲ ਵਾ ਸਿਰਫ। ਪਹਿਲਾਂ ਦੇ
ਬੇਕਸੂਰ ਸੀ, ਨਿਹੱਥੇ ਸੀ, ਨਿਹੱਥਿਆਂ ਤੇ ਵਾਰ ਕਰਨਾ ਕਿਤੇ ਕੋਈ ਸਹੀ ਗੱਲ ਨਹੀਂ ਹੈ।
ਤੇ ਬੜੇ ਇੰਜੋਏ ਕਰਨ ਵਾਸਤੇ, ਸੈਰ ਕਰਨ ਵਾਸਤੇ ਆਏ, ਨਿਕਲੇ ਘਰੋਂ, ਉਹਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਜਾਣਾ ਪੈ ਗਿਆ। ਹਾਂਜੀ, ਬੱਚਿਆਂ ਨੂੰ ਆਪਣੇ ਮਾਂ-ਬਾਪ ਤੋਂ ਮੂੰਹ ਹੱਥ ਧੋਣਾ ਪੈ ਗਿਆ ਤੇ ਪਰਿਵਾਰ ਦੇ ਵਿੱਚ ਸਾਰੇ ਲੋਕਾਂ ਨੂੰ ਇੰਤਸ਼ਾਰ ਪੈ ਗਿਆ ਕਿ ਅੱਜ ਇਹ ਦੇਸ਼ ਦੇ ਵਿੱਚ ਅਸੀਂ ਇਹ ਗਮ ਦੀ ਲਹਿਰ ਆ ਗਈ ਸਾਰੇ ਪਾਸੇ।
ਕਿਤੇ ਨਾ ਕਿਤੇ ਡਰ ਵੀ ਲੋਕਾਂ ਦੇ ਵਿੱਚ ਪੈਦਾ ਹੋਇਆ, ਪਰ ਕੱਲ ਤੋਂ ਬਾਅਦ ਜਿਹੜਾ ਰਾਤ ਜਿਹੜਾ ਇੰਡੀਆ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਚਾਹੇ ਜਿਹੜਾ ਸਰਜੀਕਲ ਸਟ੍ਰਾਈਕ ਜਿਹੜੀ ਕੀਤੀ ਗਈ ਹੈ ਔਰ ਮੋਦੀ ਸਰਕਾਰ ਨੇ ਬੜਾ ਵੱਡਾ ਐਕਸ਼ਨ ਲਿਆ, ਉਸ ਨੂੰ ਕਿਵੇਂ ਦੇਖਦੇ ਹੋ?
ਉਹਦੇ ਬਹੁਤ ਵਧੀਆ ਕੀਤਾ ਉਹਨਾਂ ਨੇ, ਬਹੁਤ ਵਧੀਆ ਕੀਤਾ। ਔਰ ਜਿਹੜਾ ਦੇਸ਼ ਦੇ ਹੱਕ ਵਿੱਚ ਹੈ ਨਾ ਗੱਲ, ਹਰ ਨਾਗਰਿਕ ਨੂੰ ਕੋਈ ਪਾਰਟੀ ਲੈਵਲ ਨਹੀਂ ਹੋਣਾ ਚਾਹੀਦਾ, ਕੋਈ ਕਿਸੇ ਕਿਸਮ ਦੇ ਨਾਲ ਵੈਰ ਵਿਰੋਧ ਨਹੀਂ ਆਪਸ 'ਚ ਰੱਖਣਾ।
ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਰਾਜਨੀਤੀ ਸਿਆਸਤ ਨਹੀਂ।
ਰਾਜਨੀਤੀ ਨੂੰ ਛੱਡ ਕੇ ਆਪਣੇ ਮੁਲਕ ਦੇ ਨਾਲ ਚੱਲਣਾ ਚਾਹੀਦਾ। ਪ੍ਰਧਾਨ ਮੰਤਰੀ ਚਾਹੇ ਚੰਗਾ ਚਾਹੇ ਮਾੜਾ, ਉਹ ਸਾਡਾ ਅੱਜ ਪ੍ਰਧਾਨ ਮੰਤਰੀ ਉਹੀ ਆ। ਉਹਨੇ ਬੀੜਾ ਚੱਕਿਆ ਨਾ, ਉਹਦੇ ਮਗਰ ਸਾਨੂੰ ਤੁਰਨਾ ਚਾਹੀਦਾ। ਅਸੀਂ ਆਪਣੇ
ਦੇਸ਼ ਦਾ ਜਿਹੜਾ ਝੰਡਾ ਬੁਲੰਦ ਕਰਨਾ ਚਾਹੀਦਾ ਜੀ।
ਹਾਂ, ਬਿਲਕੁਲ, ਆਪਣੇ ਦੇਸ਼ ਦੇ ਝੰਡੇ ਨੂੰ ਨੀਵਾਂ ਨਹੀਂ ਹੋਣ ਦੇਣਾ, ਫੜ ਕੇ ਹੱਥ ਨਾਲ ਉੱਚਾ ਰੱਖਣਾ ਉਹਨੂੰ, ਤਿਰੰਗਾ।
ਮੋਦੀ ਜੀ ਨੇ ਆਪਣਾ ਸਰਜੀਕਲ ਸਟ੍ਰਾਈਕ ਨੂੰ ਸੰਦੂਰ ਦਾ ਨਾਮ ਦਿੱਤਾ ਜਿਹੜਾ,
ਹਾਂ, ਉਹਦੇ ਬਾਰੇ। ਬਹੁਤ ਵਧੀਆ ਨਾਮ ਦਿੱਤਾ। ਇਹਦੇ ਨਾਮ ਦੇ ਨਾਲ ਕਈ ਗੱਲਾਂ ਜੁੜਦੀਆਂ, ਇਤਿਹਾਸਕ ਜੁੜਦੀਆਂ, ਕਈ ਗੱਲਾਂ ਦੇ ਨਾਲ ਸਿੰਦੂਰ ਦਾ ਨਾਲ ਚੱਲਦਾ ਨਾਂ। ਸਿੰਦੂਰ ਦਾ ਮਤਲਬ ਹੈ ਕਿਸੇ ਭਾਗਵਾਨ ਜਿਹੜੀ ਇਸਤਰੀ ਆ, ਉਹਦਾ ਪਤੀ ਘਰ ਜਿੰਦਾ, ਉਹ ਸੰਦੂਰ ਸਿਰ 'ਚ ਪਾਉਂਦੀ ਹੈ। ਹਾਂਜੀ, ਉਹ ਬਹੁਤ ਵੱਡੀ ਇੱਕ ਫਖਰ ਦੀ ਗੱਲ ਆ ਕਿ ਉਹਨੇ ਜਿਹੜਾ ਨਾਂ ਰੱਖਿਆ ਨਾ, ਬੜਾ ਵਧੀਆ ਰੱਖਿਆ, ਮੈਨੂੰ ਬਹੁਤ ਪਸੰਦ ਆਇਆ।
ਅੱਜ ਜਿਹੜਾ ਸਰਕਾਰ ਵੱਲੋਂ ਸਮਾਂ ਦਿੱਤਾ ਗਿਆ ਸੀ ਜਿਹੜਾ black out ਦਾ, ਇਹ ਸਾਨੂੰ ਜਿਹੜਾ ਸਮਝਣ ਲਈ ਦਿੱਤਾ ਗਿਆ ਕਿ ਤੁਸੀਂ ਆਪਣਾ ਬਚਾਅ ਕਿੱਦਾਂ ਕਰਨਾ ਹੈ। ਪਰ ਆਵਾਜਾਈ ਤੇ ਫਿਰ ਪਾਪਾ ਜੀ ਉਦਾਂ ਹੀ ਚੱਲ ਰਹੀ ਜੀ।
ਉਹਨਾਂ ਟ੍ਰੇਨਿੰਗ ਦਿੱਤੀ ਗਈ ਆ ਸਾਨੂੰ ਕਿ ਤੁਸੀਂ ਇਹ ਕੰਮ ਕਰਨਾ, ਕੱਲ ਦੇ ਜੰਗ ਲੱਗ ਜਾਏ ਤਾਂ ਤੁਹਾਨੂੰ ਕੁਛ ਨਵਾਂ ਇਸ ਤਰ੍ਹਾਂ ਨਾਲ ਮਹਿਸੂਸ ਹੋਵੇ ਕਿ ਸਾਨੂੰ ਅੱਗੇ ਆਦਤ ਬਣ ਜਾਏ ਸਾਡੀ।
ਜੇ ਇਸ ਜਦੋਂ ਭੀੜ ਪੈਣੀ ਹੈ ਜਾਂ ਕੁਝ ਵੀ ਇਦਾਂ ਦਾ ਕੋਈ ਅਟੈਕ ਕਰਦੇ ਆ ਪਾਕਿਸਤਾਨ ਵੱਲੋਂ, ਤਾਂ ਕੋਈ ਵੀ ਅਸੀਂ ਬਚਾਅ ਕਿੱਦਾਂ ਕਰਨਾ, ਉਸ ਚੀਜ਼ ਲਈ ਜਿਹੜਾ ਇਹ ਟ੍ਰਾਇਲ ਦਿੱਤੇ ਜਾ ਰਹੇ ਆ।
ਉਹਦੇ ਵਾਸਤੇ ਅਸੀਂ ਜਿੰਨਾ ਵੀ ਆਪਣੇ ਕੋਲੋਂ ਯਤਨ ਹੋ ਸਕਦਾ, ਖਾਣ ਪੀਣ ਦੀ ਚੀਜ਼ਾਂ ਦਾ ਪ੍ਰਬੰਧ ਪੂਰਾ ਪਹਿਲੇ ਕਰ ਲੈਣਾ ਚਾਹੀਦਾ ਸਾਨੂੰ। ਅਸੀਂ ਆਪਣੇ ਕਿਸੇ ਭੁੱਖਾ ਨਾ ਕੋਈ ਮਰੇ, ਕੋਈ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਜਿਹੜੀ ਆ, ਉਹਦਾ ਇੰਤਜ਼ਾਮ ਸਾਨੂੰ ਸਾਰੀ ਜਿੰਨੀ ਜਨਤਾ, ਸਾਰਿਆਂ ਨੂੰ ਮੇਰਾ ਸੰਦੇਸ਼ ਆ ਕਿ ਜਿਹੜੇ ਬੰਦੇ ਵੀ ਸੁਣਦੇ ਆ ਨਾ, ਉਹਨਾਂ ਨੂੰ ਅੱਜ ਆਪਣੇ ਦੇਸ਼ ਵਾਸਤੇ ਕੰਮ ਉਹ ਕਰਨਾ ਚਾਹੀਦਾ ਕਿ ਜਿਹੜਾ ਉਹਦੇ ਹੱਕ ਵਿੱਚ, ਪਾਰਟੀਆਂ ਨੂੰ ਛੱਡ ਕੇ, ਸਾਰੇ ਜ਼ਿੰਦਗੀ ਦੇ ਭਰ ਦੇ ਆਪਣੇ ਦੁਸ਼ਮਣੀ ਚਾਰੇ ਨੂੰ ਛੱਡ ਕੇ ਆਪਣੇ ਹਿੰਦੁਸਤਾਨ ਦੇ ਵਾਸਤੇ ਜਾਨ ਕੁਰਬਾਨ ਕਰਨੀ ਚਾਹੀਦੀ ਹੈ।
ਪਾਪਾ ਜੀ, ਜਿੱਦਾਂ ਤੁਸੀਂ ਰਾਸ਼ਨ ਦੀ ਗੱਲ ਕੀਤੀ, ਰਾਸ਼ਨ ਇਕੱਠਾ ਕਰੋ। ਹਾਂਜੀ। ਉਸ ਟਾਈਮ ਦੇ ਰਾਸ਼ਨ ਕਿੱਦਾਂ ਇਕੱਠਾ ਹੋਇਆ ਸੀ, ਜਦੋਂ ਤੁਸੀਂ ਆਪਣੀ ਹੋਸ਼ ਲੜਾਈ ਦੇਖੀ ਆ?
ਮੈਂ?
ਹਾਂਜੀ।
ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਨਹੀਂ, ਤੁਸੀਂ ਜੰਗ ਦੇਖੀ ਹੈ ਜੀ?
ਮੈਂ ਤਿੰਨ ਜੰਗਾਂ ਦੇਖੀਆਂ।
ਅੱਛਾ, ਤਿੰਨ ਜੰਗਾਂ ਦੇਖੀਆਂ ਜੀ।
ਚੱਲ 62 ਸੀ ਚੀਨ ਨਾਲ ਦੇਖੀ, 65 ਸੀ ਦੇਖੀ ਪਾਕਿਸਤਾਨ ਦੇ ਨਾਲ।
ਅੱਛਾ ਜੀ, 62 ਫਿਰ ਚੀਨ ਨਾਲ ਦੇਖੀ ਤੁਸੀਂ ਜੰਗ?
ਚੀਨ ਦੇ ਨਾਲ ਉਸ ਵੇਲੇ ਸਾਡੇ ਕੋਲ ਨਾ ਫੌਜ ਜਿਹੜੀ ਆ ਸਾਡੀ ਘੱਟ ਸੀ। ਜੀ। ਹਿੰਦੁਸਤਾਨ ਦੇ ਸਾਡੇ ਕੋਲ ਪ੍ਰਬੰਧ ਪੂਰਾ ਨਹੀਂ ਸੀ ਹੈਗਾ। ਚੀਨ ਨੇ ਸਾਨੂੰ ਢਾਹ ਲਿਆ। ਚੀਨ ਨੇ ਸਾਡਾ ਨੁਕਸਾਨ ਬਹੁਤ ਕੀਤਾ। 400 ਕਿਲੋਮੀਟਰ ਵਰਗ ਏਰੀਆ ਜਿਹੜਾ ਚੀਨ ਦੇ ਕੋਲ ਸਾਡਾ ਉਦੋਂ ਦਾ ਉਹਨਾਂ ਨੇ ਘੇਰਿਆ, ਸਾਡਾ ਵਾਪਸ ਨਹੀਂ ਦੇ ਰਿਹਾ ਉਹ। ਜੀ। ਇੰਡੀਆ ਗੌਰਮੈਂਟ ਨੇ ਬਹੁਤ ਵਾਰੀ ਕਿਹਾ, ਪਰ ਉਹਨਾਂ ਨੇ ਉੱਥੇ ਕਾਰਖਾਨੇ, ਫੈਕਟਰੀਆਂ ਤਮਾਮ ਉਹਨਾਂ ਨੇ ਪੂਰੀ ਤਰ੍ਹਾਂ ਆਪਣੇ ਕੰਮ ਕਰਦੇ ਹਰ ਚੀਜ਼ ਦਾ, ਉਹ ਗਲਤ ਤਰੀਕੇ ਨਾਲ ਉਹ ਘੇਰਿਆ ਆ। ਉਹ ਸਾਡਾ ਉਹਨਾਂ ਦਾ ਮੋੜਿਆ ਨਹੀਂ ਹੈਗਾ ਅਜੇ ਤੱਕ।
ਬਾਪੂ ਜੀ, ਇੱਕ ਹੋਰ ਸਵਾਲ ਹੈ, ਕਈ ਲੋਕ ਜਿਹੜੇ ਨੇ ਇਸ ਜੰਗ ਦੇ ਹੱਕ ਦੇ ਵਿੱਚ ਨੇ ਕਿ ਜੰਗ ਲੱਗਣੀ ਚਾਹੀਦੀ ਹੈ, ਕਿ ਜਵਾਬੀ ਜਵਾਬ ਦੇਣਾ ਚਾਹੀਦਾ ਪਾਕਿਸਤਾਨ ਨੂੰ। ਨਹੀਂ, ਕਈ ਲੋਕ ਜਿਹੜੇ ਕਹਿੰਦੇ ਨੇ ਨਹੀਂ ਲੱਗਣੀ ਚਾਹੀਦੀ ਕਿ ਵਪਾਰ ਜਿਹੜਾ ਹੈ 50 ਸਾਲ ਅਸੀਂ ਹੋਰ ਪਿੱਛੇ ਚਲੇ ਜਾਵਾਂਗੇ, ਕਿਉਂਕਿ ਕਰੋਨਾ ਕਾਲ ਤੋਂ ਲੈ ਕੇ ਹੁਣ ਤੱਕ ਲੋਕ ਕੰਮਾਂ ਕਾਰਾਂ ਤੋਂ ਜਿਹੜੇ ਨੇ ਬੇਰੋਜ਼ਗਾਰ ਹੋ ਗਏ ਨੇ, ਕਈਆਂ ਦੀਆਂ ਫੈਕਟਰੀਆਂ, ਕਈਆਂ ਦੇ ਰੈਸਟੋਰੈਂਟ, ਕਈ ਨੁਕਸਾਨ ਲੋਕਾਂ ਨੂੰ ਜਿਹੜੇ ਝੱਲਣੇ ਪਏ।
ਨੁਕਸਾਨ ਆ, ਜੰਗ ਜਿਹੜੀ ਹੈ, ਇਹ ਲੜਾਈ ਕਿਸੇ ਘਰ 'ਚ ਪੈ ਜਾਵੇ, ਘਰ ਤਬਾਹ ਹੋ ਜਾਂਦਾ। ਜੀ। ਹਾਂਜੀ, ਲੜਾਈ ਇੱਕ ਐਸੀ ਚੀਜ਼ ਹੈ ਤੇ ਮੁਲਕ ਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਕਿ ਜਿੰਨਾ ਮਹਿੰਗਾਈ ਜਿਹੜੀ ਇੰਨੀ ਇੰਨੀ ਵੱਧ ਜਾਏਗੀ ਕਿ ਸਾਡੇ ਉੱਤੇ ਅਸਰ ਪੈਣਾ ਉਹਦਾ। ਜੇ ਅਸੀਂ ਬਦਲੇ ਦੀ ਭਾਵਨਾ ਦੇ ਨਾਲ ਪਾਕਿਸਤਾਨ ਤੋਂ ਜਿਹੜਾ ਕਰਨੇ ਆ ਨਾ, ਉਹ ਅੰਦਰ ਅੰਦਰ ਹੋ ਰਿਹਾ, ਇਹ ਨਹੀਂ ਕਿ ਹੋਇਆ ਨਹੀਂ।
ਪਾਪਾ ਜੀ, ਉਸ ਤੋਂ ਬਾਅਦ ਕੀ ਮਹਿੰਗਾਈ ਘਟਣੀ ਹੈ, ਵਧਣੀ ਹੈ ਉਸ ਤੋਂ ਬਾਅਦ?
ਉਹ ਤੋਂ ਜੰਗ ਲੱਗ ਗਈ ਤੇ ਬਹੁਤ ਵੱਡਾ ਨੁਕਸਾਨ ਆ। ਔਰ ਹਰ ਮੁਲਕ ਨੇ ਸਾਨੂੰ ਇਹ ਪ੍ਰੇਰਿਤ ਕਰਨਾ, ਉਹ ਜਿੱਦਾਂ ਕਹਿੰਦੇ ਨਾ ਤੁਸੀਂ ਉਸ਼ ਕਰਨਾ, ਇੱਕ ਜਾਨਵਰ ਬੈਠਾ ਹੁੰਦਾ ਨਾ, ਉਹਨੂੰ ਹੱਲਾਸ਼ੇਰੀ ਦੇ ਦਿਓ, ਉਹ ਪੈ ਜਾਂਦਾ ਉੱਡ ਕੇ। ਏਦਾਂ ਸਾਨੂੰ ਕਹਿ ਰਹੇ ਆ ਸਾਰੇ, ਲੇਕਿਨ ਸਾਨੂੰ ਸੋਚਣਾ ਚਾਹੀਦਾ ਸਾਡੇ ਵਾਸਤੇ ਕੀ ਚੰਗਾ, ਕੀ ਮਾੜਾ, ਸਾਨੂੰ ਨੁਕਸਾਨ ਤੋਂ ਬਚਾਅ ਕਰਨਾ ਚਾਹੀਦਾ। ਔਰ ਲੜਾਈ ਨਾ ਲੱਗੇ ਤਾਂ ਬਿਹਤਰ ਆ। ਬਦਲੇ ਦੀ ਭਾਵਨਾ ਦੇ ਨਾਲ ਜਿੰਨਾ ਉਹਨਾਂ ਨੂੰ ਲੈਣਾ ਚਾਹੀਦਾ ਬਦਲਾ, ਉਹ ਲੈਣਾ ਚਾਹੀਦਾ।
ਠੀਕ ਹੈ ਬਾਪੂ ਜੀ।
ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ jalandhar ਤੋਂ public update TV ਤੋਂ, ਤੇ jalandhar ਸ਼ਹਿਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਭਾਰਤ ਮਾਤਾ ਕੀ ਜੈ।
ਹਾਂਜੀ, ਕੀ ਕਹਿੰਦੇ ਪਏ ਪਾਪਾ ਜੀ?
ਸਾਰੇ ਹਿੰਦੁਸਤਾਨ ਦੇ ਵਿੱਚ ਜਿੰਨੇ ਵਾਸੀ ਆ, ਉਹਨਾਂ ਨੂੰ ਭਾਰਤ ਮਾਤਾ ਦੇ ਨਾਲ ਉਹਨਾਂ ਪਿਆਰ ਕਰਕੇ ਉਹਦੀ ਰਕਸ਼ਾ ਕਰਨ ਦਾ ਮੌਕਾ ਪੂਰੇ ਰੂਪ ਦੇ ਵਿੱਚ ਦੇਣਾ ਚਾਹੀਦਾ ਹੈ। ਅਸੀਂ ਰਕਸ਼ਾ ਕਰਾਂਗੇ, ਸਾਡੇ ਫੌਜ ਜਿਹੜੀ ਆ ਜਾਂ ਹਿੰਦੁਸਤਾਨ 'ਚ ਰਹਿਣ ਵਾਲੇ, ਅਸੀਂ ਖੁਸ਼ਹਾਲ ਰਵਾਂਗੇ।
ਸਾਡੇ ਲਈ ਜਿਹੜੀ ਫੌਜ ਹੈ, ਅਸੀਂ ਰਾਤ ਤਾਂ ਹੀ ਸੌਂਦੇ ਤੇ ਬਾਰਡਰ ਜਿਹੜੇ ਸਾਡੇ ਫੌਜੀ ਭਰਾ ਨੇ, ਸਾਡੇ ਵੀਰ ਨੇ, ਉਹ ਜਿਹੜੇ ਬਾਰਡਰਾਂ ਉੱਤੇ ਪਹਿਰਾ ਦੇ ਰਹੇ ਆ, ਤਾਂ ਹੀ ਸਾਨੂੰ ਚੈਨ ਦੀ ਨੀਂਦ ਰਾਤ ਨੂੰ ਆਉਂਦੀ ਹੈ।
ਉਹਨਾਂ ਲਈ ਕੋਈ ਰੱਬ ਅੱਗੇ ਕੀ ਅਰਦਾਸ ਕਰਨਾ ਚਾਹੁੰਦੇ ਹੋ, ਕਿਉਂਕਿ ਜੋ ਸਾਡੇ ਸੇਫਟੀ ਲਈ ਉੱਥੇ ਖੜੇ ਨੇ?
ਉਹਨਾਂ ਲਈ ਕਾਮਨਾ ਕਰਦੇ ਹਾਂ ਕਿ ਤੁਹਾਨੂੰ ਪ੍ਰਮਾਤਮਾ ਜਿਹੜਾ ਹੌਸਲਾ ਔਰ ਤਾਕਤ ਜਿਹੜੀ ਹੈ ਨਾ, ਦਿਨ ਦੁੱਗਣੀ ਰਾਤ ਚੌਗਣੀ ਮਿਲੇ, ਤਾਂ ਕਿ ਸਾਡੀ ਤੁਸੀਂ ਰੱਖਿਆ ਕਰਦੇ ਰਹੋ। ਸਰਹੱਦਾਂ ਤੇ ਬੈਠੇ ਹੋ, ਬਾਰਿਸ਼ ਆਵੇ, ਹਨੇਰੀ ਆਵੇ, ਉਹਨਾਂ ਨੇ ਆਪਣੀ ਸਰਹੱਦ ਤੇ ਬੈਠ ਕੇ ਰਾਖੀ ਕਰਨੀ ਸਾਡੀ। ਅਸੀਂ ਨਾ ਬਾਂਹ ਸਿਰਹਾਣੇ ਦੇ ਕੇ ਸੁੱਤੇ ਰਹਿੰਦੇ ਹਾਂ। ਉਹ ਇੱਕ ਉਹ ਲਤਾ ਮੰਗੇਸ਼ਕਰ ਨੇ ਬੋਲਿਆ ਗਾਣਾ, "ਐ ਮੇਰੇ ਵਤਨ ਕੇ ਲੋਗੋ", ਉਹਦੇ ਵਿੱਚ ਸਾਰਾ ਹੀ ਵਰਣਨ ਕਰ ਦਿੱਤਾ। ਭਾਵੇਂ ਕਿਸੇ ਵੀ ਉਹ ਮੁਲਕ ਦਾ, ਕਿਸੇ ਜਾਤ ਦਾ, ਉਹਦੇ ਵਾਸਤੇ ਉਹ ਮੁਲਕ ਦੀ ਇੱਕ ਭਾਵਨਾ ਜਿਹੜੀ ਮਨ 'ਚ ਹੋਣੀ ਚਾਹੀਦੀ ਆ, ਇਕਜੁੱਟ ਹੋ ਕੇ ਬਾਰਡਰ ਦੀ ਰੱਖਿਆ ਹੋਵੇ। ਜਿਹੜਾ ਅੱਤਵਾਦ ਜਿਹੜਾ ਆਉਂਦਾ ਬਾਹਰੋਂ ਕੋਈ ਬੰਦਾ ਗਲਤ, ਉਹਨੂੰ ਫੜ ਕੇ ਉਹਦਾ ਚੰਗੀ ਤਰ੍ਹਾਂ ਉਹਦਾ ਲਿਆ ਜਾਵੇ, ਜੋ ਵੀ ਐਕਸ਼ਨ ਲੈਣਾ ਉਹ ਫੌਜ ਲਵੇ। ਫੌਜ ਨੂੰ ਪੂਰੀ ਆਪਣੀ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਕੁਝ ਬੰਦੇ ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾ ਲੈਂਦੇ ਆ ਕਿ ਉਹ
ਗੱਲ ਕਰੀਏ ਕਸ਼ਮੀਰ ਦੇ ਵਪਾਰੀਆਂ ਦੀ, ਉਹ ਵੀ ਰੋਂਦੇ ਪਏ ਆ। ਉਹ ਕਹਿੰਦੇ ਸਾਡਾ ਜਿਹੜਾ ਇਹੀ ਦਿਨ ਸੀਗੇ, ਐਸੀ ਦਿਨਾਂ 'ਚ ਜਿਹੜੇ ਟੂਰਿਸਟ ਨੇ ਆਣਾ ਸੀ, ਇਸੇ ਦਿਨ 'ਚ ਅਸੀਂ ਪੈਸੇ ਕਮਾਣੇ ਸੀ, ਪਰ ਕਹਿੰਦੇ ਸਾਡਾ ਕੋਈ ਲੜਾਈ ਦੇ ਨਾਲ ਰਾਹ ਵਾਸਤਾ ਨਹੀਂ ਹੈ ਕਿ ਅਸੀਂ ਨਹੀਂ ਸਮਰਥਨ ਕਰਦੇ ਕਿ ਜੰਗ ਲੱਗੇ, ਆਪਸੀ ਜਿਹੜਾ ਭਾਈਚਾਰਾ ਖਰਾਬ ਹੋਵੇ।
ਕਸ਼ਮੀਰ ਜਿਹੜਾ ਇੱਕ ਐਸਾ ਏਰੀਆ ਆ ਜਿਹੜਾ ਬਹੁਤ ਸੁੰਦਰ ਆ, ਜਿੱਥੇ ਦੁਨੀਆ ਭਰ ਦੇ ਵਿੱਚ ਫੁੱਲ ਜਾਂ ਬਾਗ, ਸੈਰਗਾਹਾਂ, ਜਿੰਨੇ ਕੁਛ ਉੱਥੇ ਪ੍ਰਬੰਧ ਆ, ਉਹ ਹਰੀ ਸਿੰਘ ਰਾਜੇ ਨੇ ਇਹ ਆਪਣੀ ਜ਼ਮੀਨ ਲੈ ਕੇ ਸਾਰਾ ਕੁਛ ਉਹਨੂੰ ਬਣਾਇਆ ਔਰ ਬਹੁਤ ਸੁੰਦਰ ਹੈ। ਜਿਹੜਾ ਪਾਕਿਸਤਾਨ ਨੇ ਅੱਧੀ ਕੁ ਲੈ ਗਿਆ, ਉਹਦੇ ਕੋਲ ਆ ਜਿਹੜੀ, ਉਹ ਵੀ ਇਹਦੇ ਕਸ਼ਮੀਰ ਦਾ ਹਿੱਸਾ ਆ, ਉਹ ਅਲੱਗ ਨਹੀਂ ਹੈਗਾ, ਉਹ ਇਹਦਾ ਹਿੱਸਾ ਹੈ ਜਿਹੜਾ ਹਿੰਦੁਸਤਾਨ ਦੇ ਕੋਲ ਆ। ਉਸ ਨੇ ਜਦੋਂ ਜੰਗ ਲੱਗੀ ਸੀ ਤੇ ਉਹਨੇ ਘੇਰ ਲਿਆ ਸੀ। ਹਰੀ ਸਿੰਘ ਦੇ ਕੋਲ ਫੌਜ ਨਹੀਂ ਸੀ, ਇੰਡੀਆ ਦੇ ਕੋਲ ਫੌਜ ਹੈਗੀ ਸੀ, ਜਿਹੜਾ ਆਪਣਾ ਦੇਸ਼ ਆ, ਉਹਨੇ ਆਪਣੇ ਇੱਕ ਰਾਜ ਗੱਦੀ ਕਾਇਮ ਕੀਤੀ ਸੀ ਉਸ ਵਕਤ। ਫਿਰ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਸੀ ਉਸ ਵੇਲੇ ਪ੍ਰਧਾਨ ਮੰਤਰੀ, ਉਹਨਾਂ ਨੂੰ ਕਿਹਾ ਕਿ ਸਾਨੂੰ ਪਾਕਿਸਤਾਨ ਨੇ ਘੇਰ ਲਿਆ ਔਰ ਸਾਡੇ ਨਾਲ ਲੜਾਈ ਕਰ ਲਿਆ, ਸਾਡੀ ਕਸ਼ਮੀਰ ਖੋਹ ਰਿਹਾ। ਕਸ਼ਮੀਰ ਖੋਹਣ ਤੋਂ ਬਾਅਦ ਉਹਨਾਂ ਨੇ ਨਹਿਰੂ ਨਾਲ ਗੱਲ ਕੀਤੀ, ਆਪਸ ਵਿੱਚ ਇਹਨਾਂ ਦਾ ਵਿਚਾਰ ਵਟਾਂਦਰਾ ਹੋਇਆ ਗੌਰਮੈਂਟ ਦਾ। ਕਹਿੰਦੇ ਵੀ ਅਸੀਂ ਫੌਜ ਭੇਜ ਦਿੰਦੇ ਹਾਂ, ਪਰ ਸਾਨੂੰ ਬਸ਼ਰਤ ਕਿ ਕਸ਼ਮੀਰ ਲਿਖ ਕੇ ਦੇ ਦੇ। ਜਿਹੜਾ 370 ਬਣੀ ਨਾ, ਇਹ ਉਦੋਂ ਦੀ ਬਣੀ ਗਈ। ਉਸ ਤੋਂ ਬਣਾ ਕੇ 370 ਲਾਗੂ ਕਰ ਦਿੱਤੀ ਗਈ ਔਰ ਕਸ਼ਮੀਰ ਦੇ ਹਿੱਸੇ ਦੇ ਵਿੱਚ ਜਾ ਕੇ ਹਿੰਦੁਸਤਾਨ ਦੀ ਫੌਜ ਨੇ ਲੜਾਈ ਕੀਤੀ, ਕਸ਼ਮੀਰ ਨੂੰ ਬਰਕਰਾਰ ਰੱਖਿਆ। ਜਿੰਨਾ ਉਹ ਲੈ ਗਿਆ, ਪਹਿਲਾਂ ਹਿੱਸਾ ਲੈ ਗਿਆ, ਉਸ ਤੋਂ ਬਾਅਦ ਉਹਦੀ ਹਿੰਮਤ ਨਹੀਂ ਪੈਣ ਦਿੱਤੀ। ਹਿੰਦੁਸਤਾਨ ਦੇ ਫੌਜੀਆਂ ਨੇ ਬਹੁਤ ਜ਼ੋਰ ਲਾਇਆ ਔਰ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦਾ ਜੈ ਜੈਕਾਰ ਹੋ ਗਈ।
ਬਾਪੂ ਜੀ, ਇੰਨੀ ਤੁਹਾਨੂੰ ਨੌਲੇਜ ਆ, ਤੁਸੀਂ ਤਿੰਨ ਜੰਗਾਂ ਵੀ ਦੇਖ ਲਈਆਂ, ਇੰਨਾ ਕੁਝ ਤੁਸੀਂ ਦੇਖ ਲਿਆ, ਤੁਹਾਡੀ ਉਮਰ ਕਿੰਨੀ ਕੁ ਹੈ?
ਮੇਰੀ ਉਮਰ 76ਵਾਂ ਸਾਲ ਮੈਨੂੰ ਲੱਗ ਗਿਆ, 75 ਪੂਰੀ ਹੋ ਗਈ ਹੈ।
ਅੱਛਾ, ਆਪਣਾ 76ਵਾਂ ਸਾਲ ਲੱਗ ਠੀਕ ਹੈ।
ਹਾਂਜੀ, 75।
ਤੇ ਰਹਿਣ ਵਾਲੇ ਬਾਪੂ ਜੀ ਕਿੱਥੇ ਦੇ?
ਮੈਂ ਬਸਤੀ ਗੋਜਾਂ ਰਹਿਣਾ, ਸ੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਗੋਜਾਂ ਦਾ ਮੈਂ ਪ੍ਰਧਾਨ ਵੀ ਹਾਂ।
ਮੈਂ 63 ਸਾਲ ਤੋਂ ਇੱਕ ਸਭਾ ਦਾ ਮੈਂਬਰ ਬਣਿਆ ਤੇ ਮੈਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਅੱਜ ਤੱਕ ਕਿ ਮੈਂ ਉੱਥੇ ਮਾੜਾ ਕੰਮ ਕੀਤਾ ਹੋਵੇ। ਤੇ ਜ਼ਿੰਦਗੀ ਦੇ ਵਿੱਚ ਮੈਂ ਇਨਸਾਨੀਅਤ ਦੇ ਨਾਲ ਚੱਲਿਆ, ਸਮਾਜ ਦੇ ਨਾਲ ਚੱਲਿਆ। ਨਾ ਮੈਂ ਐਬ ਕਰਦਾ ਕੋਈ, ਨਾ ਮੈਂ ਕਿਸੇ ਨੂੰ ਕਹਿਣਾ ਕੋਈ ਤੂੰ ਐਬ ਕਰ। ਤਾਂ ਮੇਰੇ ਪਰਿਵਾਰ ਦੇ ਵਿੱਚ ਕੋਈ ਐਸਾ ਮੈਂਬਰ ਨਹੀਂ ਹੈਗਾ ਜਿਹੜਾ ਐਬੀ ਹੋਵੇ। ਅਸੀਂ ਪੂਰੇ ਹਿੰਦੁਸਤਾਨ ਦੇ ਵਾਸੀ, ਪੂਰੇ ਹਿੰਦੁਸਤਾਨ ਦੇ ਅਸੂਲ ਇਨਸਾਨੀਅਤ ਨਾਲ ਚੱਲਦੇ ਹਾਂ, ਧਾਰਮਿਕ ਦਾਇਰੇ ਚੱਲਦੇ ਹਾਂ ਅਸੀਂ। ਸਿਆਸਤ ਵੀ ਦੇਖੀ, ਸਾਰੀਆਂ ਚੀਜ਼ਾਂ ਦੇਖੀਆਂ ਮੈਂ, ਹਰ ਚੀਜ਼ ਨਾਲ ਮੈਂ ਚੱਲਿਆ। ਮੈਂ ਹੁਣ ਜਿੰਨੇ ਆਪਣੇ ਸਿਆਸੀ ਲੀਡਰ ਆ, ਕੋਈ ਮੁੱਖ ਮੰਤਰੀ ਆ, ਕੋਈ ਦੂਜਾ ਮੰਤਰੀ ਆ, ਇਹ ਮੇਰੇ ਸਾਰੇ ਰਿਲੇਟਿਵ ਹੈਗੇ ਆ, ਰਿਸ਼ਤੇਦਾਰ ਆ ਸਾਰੇ। ਇਹ ਕੁੜਮ ਆ, ਕੋਈ ਭਰਾ ਆ, ਕੋਈ ਕੁਛ ਆ। ਇਹ ਸਾਰੇ ਮੰਤਰੀ ਮੰਤਰੀ ਜਿੰਨੇ ਆ, ਸਾਰੇ ਸਾਡੇ ਕੋਲ ਬਸਤੀ ਗੁਜਾਂ ਗੁਰੂ ਰਵਿਦਾਸ ਮੰਦਿਰ ਵਿੱਚ ਆਉਂਦੇ ਹੀ ਰਹਿੰਦੇ ਤਕਰੀਬਨ। ਇਹਨਾਂ ਨਾਲ ਸਾਡਾ ਮੇਲ ਜੋਲ।
ਬਾਪੂ ਜੀ, ਜਾਂਦੇ ਜਾਂਦੇ ਕੀ ਜਿਹੜਾ ਸੁਨੇਹਾ ਜਿਹੜਾ ਲੋਕਾਂ ਨੂੰ ਲਾਣਾ ਚਾਹੁੰਦੇ ਹੋ, ਕਿ ਪੰਜਾਬ ਦੇ ਲੋਕਾਂ ਨੂੰ ਔਰ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਇਕਜੁੱਟ ਹੋ ਕੇ ਸਾਰਿਆਂ ਨੂੰ ਸੰਦੇਸ਼, ਇਹ ਮੇਰਾ ਮੈਸੇਜ ਨਹੀਂ, ਮੇਰੀ ਬੇਨਤੀ ਹੈ, ਅਰਦਾਸ, ਅਰਜ਼ ਹੈ ਸਾਰਿਆਂ ਨੂੰ, ਕਿਉਂਕਿ ਮੈਂ ਆਪਣਾ ਹੁਕਮ ਜਾਰੀ ਨਹੀਂ ਕਰ ਸਕਦਾ, ਕਿਉਂਕਿ ਉਹ ਇੱਕ ਹੋਰ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ। ਮੈਂ ਇੱਕ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੁਲਕ ਦੇ ਵਿੱਚ ਰਹਿਣ ਵਾਲਾ ਇੱਕ ਇੱਕ ਬੱਚਾ ਜਿਹੜਾ ਆ, ਉਹ ਮੁਲਕ ਦੇ ਹਾਲਾਤ ਨੂੰ ਚੰਗਾ ਕਾਇਮ ਕਰਨ ਵਾਸਤੇ ਅੱਗੇ ਤੇ ਅੱਗੇ ਵਧਾ ਕੇ ਰੱਖੇ ਔਰ ਉਸ ਦੇ ਵਿੱਚ ਨੁਕਸਾਨ ਨਹੀਂ ਕਿਸੇ ਨੂੰ ਵੀ ਕਰਨ ਦੇਣਾ। ਕੋਈ ਵੀ ਬੰਦਾ ਆਵੇ, ਉਹਨੂੰ ਪਿਆਰ ਤੇ ਸਤਿਕਾਰ ਦੇ ਨਾਲ ਰੱਖੋ, ਲੇਕਿਨ ਜਿਹੜਾ ਗਲਤ ਬੰਦਾ, ਉਹਦਾ ਗਵਰਨਮੈਂਟ ਨੂੰ ਇਨਫੋਰਮੇਸ਼ਨ ਦਿਓ, ਉਹਦਾ ਪਤਾ ਲੱਗੇ ਕਿ ਇਹ ਕੀ ਕਰ ਰਿਹਾ ਹੈ। ਕੋਈ ਐਸਾ ਬੰਦਾ ਨਾ ਆ ਜਾਏ, ਕੋਈ ਬੰਬ ਸਿੱਟ ਕੇ ਚਲਾ ਜਾਵੇ, ਬੰਦੇ ਇਕੱਠੇ ਹੋਣ। ਇਹੋ ਜਿਹਾ ਆਪਣਾ ਬਚਾਅ ਕਰਨ ਵਾਸਤੇ ਸੁਚੇਤ ਰਹਿਣ ਦੀ ਜ਼ਰੂਰਤ ਹੈ।
ਧੰਨਵਾਦ, ਧੰਨਵਾਦ ਬਾਪੂ ਜੀ। ਸੋ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੇ ਬਾਪੂ ਜੀ ਸਾਡੇ ਨਾਲ ਸੀਗੇ, jalandhar west ਤੋਂ ਇਹ ਰਹਿਣ ਵਾਲੇ ਨੇ ਔਰ
ਮੇਰਾ ਨਾਮ ਹਰਬਲਾਸ ਹਰੀ ਜੱਖੂ ਹੈ।
ਅੱਛਾ ਜੀ।
ਤੇ ਬਸਤੀ ਗੋਜਾਂ ਮੇਰਾ ਘਰ ਹੈ।
ਅੱਛਾ ਜੀ।
ਸ਼੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਗੋਜਾਂ ਦਾ ਮੈਂ ਟਰਸਟ ਦਾ ਇੰਚਾਰਜ ਵੀ ਹਾਂ। ਤੇ ਮੈਂ ਸਾਰੇ ਵਰਕਰਾਂ ਦੇ ਵਿੱਚੋਂ ਕੰਮ ਕਰਨ ਦੇ ਵਿੱਚ, ਸਮਾਜਿਕ ਕੰਮ ਕਰਨ ਵਿੱਚ ਮੈਂ ਅੱਗੇ ਹੋ ਕੇ ਕੰਮ ਸਾਰੇ ਕਰਦਾ। ਕਿਸੇ ਬੰਦੇ ਨੂੰ ਮੇਰੇ ਤੋਂ ਸ਼ਿਕਾਇਤ ਨਹੀਂ ਹੁੰਦੀ ਕਿ ਮੈਨੂੰ ਕੋਈ ਚੈਲੰਜ ਕਰ ਸਕੇ। ਮੈਂ 63 ਸਾਲ 'ਚ ਕੋਈ ਵੀ ਐਸਾ ਮੈਨੂੰ ਬੰਦਾ ਨਹੀਂ ਮਿਲਿਆ ਕਿ ਜਿਹੜਾ ਮੈਨੂੰ ਚੈਲੰਜ ਸਹੀ ਕਰ ਸਕੇ। ਝੂਠਾ ਤੇ ਕੋਈ ਕਹਿ ਸਕਦਾ ਝੂਠਾ, ਲੇਕਿਨ ਮੈਨੂੰ ਅੱਜ ਤੱਕ ਕਿਸੇ ਦੇ ਕੋਲੋਂ ਸਾਬਤ ਨਹੀਂ ਕੋਈ ਕਰ ਸਕਦਾ ਕਿ
ਜਿਹੜੀ ਬੰਦ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਲਾਈਟ ਬੰਦ ਕਰਕੇ black out ਦਾ ਜਿਹੜਾ ਸਮਾਂ ਜਿਹੜਾ ਦਿੱਤਾ ਗਿਆ ਸੀ।
ਪ੍ਰਸ਼ਾਸਨ ਦੀ ਧੱਕੇ ਅੜਾ ਰਹੇ ਨੇ, ਜਦੋਂ ਹੁਣ ਫੇਰ ਪ੍ਰਸ਼ਾਸਨ ਨੇ ਇਹਨਾਂ ਦਾ ਕੰਮ ਕੱਸਿਆ, ਫੇਰ ਕਹਿਣਾ ਸਾਡੇ ਨਾਲ ਧੱਕਾ ਕਰਦੇ ਆ।
ਥੋੜੀ ਦੇਰ ਪਹਿਲਾਂ ਪਿੱਛੇ live ਕੀਤਾ ਤੇ ਠੇਕਾ ਸ਼ਰਾਬ ਦਾ ਖੁੱਲਾ ਪਿਆ ਜੀ ਇੱਕ ਸ਼ਰੇਆਮ।
ਨਹੀਂ, ਉਹਨਾਂ ਵਿੱਚੋਂ ਲਾਈਟ ਬੰਦ ਕੀਤੀ, ਉਹਨਾਂ ਪਰ ਬੰਦ ਕਰਨ ਬਾਰੇ।
ਪਹਿਲਾਂ ਲਾਈਟ ਬੰਦ ਨਹੀਂ ਕੀਤੀ ਸੀ ਉਹਨੇ।
ਜਗਤਾਰ ਜੀ, ਇੱਕ ਸਵਾਲ ਆ, ਇਹ ਜਿਹੜਾ black out ਦਾ ਅਸਰ ਕਿੰਨਾ ਕੁ ਤੁਹਾਨੂੰ ਨਜ਼ਰ ਆ ਰਿਹਾ?
ਵੈਸੇ black out ਦਾ ਜਿਹੜਾ ਅਸਰ ਆਪਣੇ 75% ਆ, 25% ਨਹੀਂਗਾ।
ਮਤਲਬ 25% ਬੰਦੇ ਜਿਹੜੇ ਕੋਈ ਚੱਲ ਰਹੇ ਆ।
75% ਮੇਰੇ ਕੋਲ black out ਆ ਜੀ।
ਨਹੀਂ, ਤੁਹਾਡੇ ਜਿਹੜੇ ਕਹਿਣ ਮੁਤਾਬਕ ਕਿ ਜਿਹੜਾ ਯਾਤਾਯਾਤ ਜਿਹੜੀ ਵਾਹਨ ਆ।
75% ਲੋਕਾਂ ਨੇ ਕੀਤਾ ਗੌਰ ਇੱਥੇ, ਜਿਹੜੇ 25% ਆ ਵਿੱਚੋਂ ਜਾਂ ਤੇ ਦੂਰ ਨੇੜੇ ਗਏ ਹੋਏ ਸੀ, ਉਹ ਆ ਰਹੇ ਲੋਕ, ਹੋਰ ਕੋਈ ਨਹੀਂ, ਜਿਵੇਂ ਘਰਾਂ ਦੀਆਂ ਲਾਈਟਾਂ ਜਾਂ ਕੋਈ ਵੀ ਚੀਜ਼ਾਂ ਬਾਹਰਲੀ ਬੰਦ ਕਰਤੀ ਆਪਣੀ।
ਤੁਹਾਨੂੰ ਲੱਗਦਾ ਕਿ ਲੋਕਲ ਲੈਵਲ ਦੇ ਜਿਹੜੇ ਲੋਕ ਆ, ਉਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ? ਕਿਉਂਕਿ ਜਿਹੜੇ ਘਰਾਂ ਦੇ ਵਿੱਚ ਆ ਚੁੱਕੇ ਆ, ਤੇ ਜਿਹੜੇ ਤੇ ਕੰਮਾਂ ਤੋਂ ਆ ਰਹੇ ਆ, ਉਹਨਾਂ ਦੀ ਤੇ ਗੱਲ ਹੀ ਅਲੱਗ ਆ। ਤੇ ਜਿਹੜੇ ਤੇ ਹੁਣ ਘਰਾਂ ਦੇ ਵਿੱਚੋਂ ਬਾਹਰ ਆ ਕੇ ਦੇਖ ਰਹੇ, ਉਹਨਾਂ ਨੂੰ ਨਹੀਂ ਆਉਣਾ ਚਾਹੀਦਾ, ਕਿਉਂਕਿ ਸਰਕਾਰ ਵੱਲੋਂ ਵੀ ਜਿਹੜੇ ਪ੍ਰਸ਼ਾਸਨ ਨੇ ਪਹਿਲਾਂ ਹੀ ਜਿਹੜਾ ਸੁਚੇਤ ਕੀਤਾ ਸੀ।
ਜੀ ਜੀ, ਇਹਨੇ ਵੈਸੇ 100% ਆਪਣੇ ਜਿਹੜੇ 75% ਜਿਹੜੇ ਲੋਕ ਘਰਾਂ 'ਚ ਆ ਚੁੱਕੇ ਆ, ਨਹੀਂ ਨਿਕਲ ਰਹੇ ਹੈਗੇ ਬਾਹਰ, ਉਹਨਾਂ ਨੂੰ ਪਤਾ ਵਾ। ਪਰ ਆ ਜਿਹੜੇ ਨੂੰ ਨੇੜੇ ਦੂਰ ਨੇੜੇ ਗਏ ਹੋਏ ਲੋਕ, ਉਹੀ ਹੀ ਆ ਰਹੇ ਆ, ਉਹਦੇ ਕਰਕੇ ਆ ਥੋੜੀ ਲਾਈਟ ਦੇ ਆਪਾਂ ਨੂੰ ਦਿਸ ਰਹੇ ਆ।
ਡੀਸੀ ਸਾਹਿਬ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਪਹਿਲਾਂ ਵੀ ਲੋਕਾਂ ਨੂੰ ਅਵੇਅਰ ਹੋਣਾ।
ਜੀ।
ਕਿੰਨੇ ਕੁ ਵਜੇ ਦਾ, ਜਗਤਾਰ ਜੀ, ਸਮਾਂ ਕਿੰਨੇ ਵਜੇ ਦਾ? 8 ਤੋਂ ਲੈ ਕੇ 8 ਤੋਂ 9?
8 ਤੋਂ 9 ਵਜੇ ਤੱਕ ਦਾ ਟਾਈਮ ਹੈ ਜੀ ਸਾਡਾ। ਜੀ।
ਮਤਲਬ ਪੂਰਾ 8 ਤੋਂ 9 black out ਰਹੂਗਾ?
Black out ਰਹੂਗਾ ਜੀ।
ਠੀਕ ਹੈ ਜੀ। ਤਾਂ ਬਿਲਕੁਲ police ਪ੍ਰਸ਼ਾਸਨ ਜਿਹੜਾ ਖੜਾ ਹੋਇਆ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ, ਜਿੱਥੇ police ਵੱਲੋਂ ਪਹਿਰਾ ਦਿੱਤਾ ਜਾ ਰਿਹਾ ਇੱਥੇ, ਔਰ ਉਹਨਾਂ ਵੱਲੋਂ ਦੱਸਿਆ ਵੀ ਜਾ ਰਿਹਾ ਕਿ 75% ਲੋਕ ਜਿਹੜੇ ਨੇ ਇਸ ਚੀਜ਼ ਨੂੰ ਫੋਲੋ ਕਰ ਰਹੇ ਆ, ਜਿਹੜੇ ਲੋਕ ਸਮਝ ਰਹੇ ਆ। 25% ਲੋਕ, ਕੁਝ ਕੁ ਲੋਕ ਇਦਾਂ ਦੇ ਵੀ ਨੇ ਜਿਹੜੇ ਕੰਮਾਂ ਕਾਰਾਂ ਤੋਂ ਵਾਪਸੀ ਆ ਰਹੇ ਆ ਜਾਂ ਕੋਈ ਦੂਰ ਦਰਾਡੇ ਗਿਆ ਹੋਇਆ, ਉਹ ਵਾਪਸ ਪਹੁੰਚ ਰਿਹਾ। ਸੋ jalandhar ਸ਼ਹਿਰ ਦੇ ਵਿੱਚ black out ਦਾ ਜਿਹੜਾ ਤਕਰੀਬਨ ਤਕਰੀਬਨ ਜਿਹੜਾ ਅਸਰ ਆ ਨਜ਼ਰ ਆ ਰਿਹਾ ਹੈ, ਔਰ police ਪ੍ਰਸ਼ਾਸਨ ਵੱਲੋਂ ਜਿਹੜੀ ਗੱਡੀਆਂ ਦੀਆਂ ਲਾਈਟਾਂ ਜਾਂ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਉਹਨਾਂ ਨੂੰ ਜਿਹੜਾ ਕਿਹਾ ਜਾ ਰਿਹਾ ਕਿ black out ਦੀ ਜਿਹੜੀ ਪਾਲਣਾ ਜਿਹੜੀ ਕੀਤੀ ਜਾਵੇ।
ਸਰ, ਇਹਨੂੰ ਪਤਾ ਨਹੀਂ ਸੀ ਡੀਸੀ ਸਾਹਿਬ ਵੱਲੋਂ।
ਹਾਂਜੀ, ਲਾਈਟ ਬੰਦ ਹੋਣੀ, ਲਾਈਟ ਬੰਦ ਹੀ ਹੁੰਦੀ। 5G ਹੈ ਭਾਈ, 5G ਬੰਦ ਹੋਣੀ ਹੈਗਾ, 5G ਬੰਦ ਹੋਣੀ।
ਸੋ ਤਸਵੀਰਾਂ ਤੁਹਾਨੂੰ jalandhar ਸ਼ਹਿਰ ਦੀਆਂ ਸਾਂਝੀਆਂ ਕਰਾਂ। ਕੈਮਰਾਮੈਨ ਨੂੰ ਕਹੂੰਗਾ ਪਿਛਲੇ ਪਾਸੇ ਵੀ ਦਿਖਾ ਦਿੱਤਾ ਜਾਵੇ। ਔਰ ਚਾਰੋਂ ਪਾਸੇ ਹੀ black out, black out ਜਿਹੜਾ 8 ਤੋਂ 9 ਦਾ ਸਮਾਂ ਜਿਹੜਾ ਅੱਜ ਕੀਤਾ ਗਿਆ jalandhar ਸ਼ਹਿਰ ਦੇ ਵਿੱਚ, ਔਰ police ਪ੍ਰਸ਼ਾਸਨ ਜਿਹੜਾ ਚੱਪੇ ਚੱਪੇ ਤੇ ਇਸ ਵੇਲੇ ਪਹਿਰਾ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਸ ਦਾ black out ਦਾ ਜਿਹੜਾ ਅਸਰ ਹੈ 75% ਲੋਕਾਂ ਦੇ ਵਿੱਚ ਨਜ਼ਰ ਆਇਆ। ਸੋ ਹੋਰ ਵੀ ਬਾਜ਼ਾਰਾਂ 'ਚ ਜਾਂਦੇ ਆ ਔਰ model town market, PPR market 'ਚ ਵੀ ਤੁਹਾਨੂੰ ਲੈ ਕੇ ਚੱਲਦੇ ਆ ਕਿ ਉੱਥੇ ਇਸ ਚੀਜ਼ ਦਾ ਕੀ ਮਾਹੌਲ ਹੈ, ਕਿਸ ਤਰੀਕੇ ਦਾ ਉੱਥੇ ਜਿਹੜਾ ਪਾਲਣਾ ਜਿਹੜੀ ਹੈ ਪ੍ਰਸ਼ਾਸਨ ਦੀ ਕੀਤੀ ਜਾ ਰਹੀ ਕਿ ਨਹੀਂ। ਪ੍ਰਸ਼ਾਸਨ ਦੇ ਜਿਹੜੇ ਜੋ ਅੱਜ ਗਾਈਡਲਾਈਨ ਦਿੱਤੀਆਂ ਗਈਆਂ ਸੀ jalandhar ਡੀਸੀ ਵੱਲੋਂ, ਉਹਨਾਂ ਦੀ ਜਿਹੜੀ ਕਿਸ ਤਰੀਕੇ ਜਿਹੜੀ ਜਿੰਨੇ ਵੀ ਉਹਨਾਂ ਨੇ ਗਾਈਡਲਾਈਨ ਦਿੱਤੀਆਂ ਸੀ, ਉਹਦੀ ਪਾਲਣਾ ਲੋਕ ਕਰ ਰਹੇ ਆ ਕਿ ਨਹੀਂ ਕਰ ਰਹੇ, ਕਿਉਂਕਿ ਕੁਝ ਕੁ ਲੋਕ ਜਿਹੜੇ ਕੰਮਾਂ ਕਾਰਾਂ ਤੋਂ ਦੂਰੋਂ ਆ ਰਹੇ ਆ ਜਾਂ ਕੋਈ ਫੈਮਿਲੀ ਨਾਲ ਬਾਹਰ ਗਿਆ ਹੁੰਦਾ। ਪਰ ਸਮਾਂ ਜਿਹੜਾ ਪਹਿਲਾਂ ਹੀ ਲੋਕਾਂ ਨੂੰ ਜਿਹੜਾ ਦੱਸ ਦਿੱਤਾ ਗਿਆ ਸੀ ਕਿ ਇਸ ਸਮੇਂ ਦੇ ਉੱਪਰ ਜਿਹੜਾ black out ਹੈ ਜਿਹੜਾ 8 ਤੋਂ 9 ਵਜੇ ਤੱਕ ਦਾ, ਜੋ ਕਿ police ਪ੍ਰਸ਼ਾਸਨ ਵੀ ਦੱਸ ਰਿਹਾ ਕਿ ਜਿਹੜਾ ਔਰ ਸਮਾਂ। ਔਰ ਹੁਣ ਜਿਹੜਾ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਜਾਓ ਔਰ ਜਿਹੜੀਆਂ ਬਾਈਕ ਜਾਂ ਗੱਡੀਆਂ ਦੀਆਂ ਲਾਈਟਾਂ ਜਿਹੜੀਆਂ ਬੰਦ ਕਰੋ। ਔਰ black out ਜਿਹੜਾ 8 ਤੋਂ 9 ਦਾ ਸਮਾਂ, ਜਿਹਦੇ ਵਿੱਚ ਤੁਹਾਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਜਿਹੜਾ ਇੰਡੀਆ ਪਾਕਿਸਤਾਨ ਨਾਲ ਕੋਈ ਵੀ ਜਿਹੜੀ ਅੱਗੋਂ ਹੈਪਨਿੰਗ ਹੁੰਦੀ ਹੈ ਜਾਂ ਜੰਗ ਦੇ ਆਸਾਰ ਬਣਦੇ ਨੇ, ਤਾਂ ਉਹਦੇ ਵਿੱਚ ਤੁਸੀਂ ਆਪਣਾ ਬਚਾਅ ਕਿੱਦਾਂ ਕਰਨਾ ਹੈ, ਇਹਦੇ ਲਈ ਜਿਹੜਾ ਤੁਹਾਨੂੰ ਅੱਜ ਜਿਹੜੀ ਹੈ ਸਿਖਾਇਆ ਜਿਹੜਾ ਜਾਣਾ ਸੀਗਾ, ਇਹਦੇ ਵਿੱਚ ਦੱਸਿਆ ਜਾਣਾ ਸੀ ਕਿਸ ਤਰੀਕੇ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਸੋ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਦਾ ਮਾਹੌਲ ਆ ਜਿਹੜਾ ਸਾਂਝਾ ਕਰਾਂਗੇ ਕਿ ਕਿਸ ਤਰੀਕੇ ਜਿਹੜਾ ਅੱਗੇ ਦੇ ਹਾਲਾਤ ਕੀ ਨੇ।
ਇਹ ਵੀ ਹੁਣ ਆਪਾਂ ਅਲੱਗ-ਅਲੱਗ ਏਰੀਏ 'ਚ
ਬੰਦ ਹੀ ਕਰ ਲਓ, ਬੰਦ ਕਰ ਲਓ।
ਤੇ jalandhar ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਵੈਸਟ ਹਾਲਕ ਏਰੀਆ, ਇਹਨੂੰ ਇਸ ਵੀ ਕੁਛ ਰੋਡ ਵੀ ਕਹਿ ਲੈਂਦੇ, ਭਈਆ ਮੰਡੀ ਵੀ ਕਹਿ ਲੈਂਦੇ, ਦੱਸ ਦੋਸਤੋ।
ਸੋ black out ਦਾ ਅਸਰ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ। ਇਸ ਵੇਲੇ ਤੁਹਾਨੂੰ ਕੋਲ ਹੀ ਥਾਣਾ ਬਸਤੀ ਬਾਵਾ ਖੇਲ ਹੈ, ਉਹਦੇ ਬਾਹਰ ਦੇ ਵੀ ਹਾਲਾਤ ਦਿਖਾ ਦਿੰਦੇ ਆ ਕਿ ਥਾਣਿਆਂ ਦੇ ਬਾਹਰ ਕੀ ਇਸ ਵੇਲੇ ਮਾਹੌਲ ਹੈ, ਉਹ ਵੀ ਤੁਹਾਨੂੰ ਜਿਹੜਾ ਸਾਂਝਾ ਕਰ ਦਿੰਦੇ ਆ। ਪਰ ਕੁਝ ਕੁ ਜਿਹੜੇ, ਪਰ ਲੋਕਾਂ ਨੇ ਜਿਹੜੀ ਇਸ ਚੀਜ਼ ਨੂੰ ਸਮਝਿਆ, ਸਰਕਾਰ ਦੇ ਜਿਹੜੇ ਆਦੇਸ਼ ਨੇ ਜਾਂ jalandhar ਡੀਸੀ ਸਾਹਿਬ ਦੇ ਜਿਹੜੇ ਆਦੇਸ਼ ਨੇ, ਉਹਨਾਂ ਨੂੰ ਫੋਲੋ ਕਰਦੇ ਹੋਏ ਲੋਕਾਂ ਨੇ ਜਿਹੜਾ ਆਪਣਾ ਸਮੇਂ ਸਿਰ ਹੀ ਜਿਹੜੀਆਂ ਦੁਕਾਨਾਂ ਹੱਟੀਆਂ ਨੇ, ਉਹਨਾਂ ਦੀਆਂ ਲਾਈਟਾਂ ਜਿਹੜੀਆਂ ਬੰਦ ਕਰ ਦਿੱਤੀਆਂ। ਇਸ ਚੀਜ਼ ਨੂੰ ਸਮਝਿਆ। police ਵੀ ਇਹੀ ਕਹਿ ਰਹੀ ਹੈ ਕਿ ਇਸ ਚੀਜ਼ ਨੂੰ ਸਮਝਣਾ ਚਾਹੀਦਾ ਕਿ ਜਿਹੜਾ 1 ਘੰਟੇ ਦੀ ਗੱਲ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਚਾਅ ਆ ਉਹ ਕਿੱਦਾਂ ਕਰ ਸਕਦੇ ਹਾਂ। ਇਸ ਲਈ ਹੀ ਜਿਹੜਾ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਔਰ ਪ੍ਰਸ਼ਾਸਨ ਦਾ ਸਾਥ ਦਿਓ ਤਾਂ ਕਿ ਜਿਹੜਾ ਪ੍ਰਸ਼ਾਸਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਦਾਂ ਦੀ ਘਟਨਾ ਹੋ ਜਾਂਦੀ ਹੈ। ਔਰ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜੀ ਇਹ ਜੰਗ ਹੈ ਨਹੀਂ ਲੱਗਣੀ ਚਾਹੀਦੀ, ਕੁਝ ਕਹਿੰਦੇ ਨੇ ਜਵਾਬੀ ਜਿਹੜਾ ਪਾਕਿਸਤਾਨ ਨੂੰ ਹੈ ਉਹਨਾਂ ਨੂੰ ਜਿਹੜਾ ਜਵਾਬ ਮਿਲਣਾ ਚਾਹੀਦਾ। ਸੋ ਦੇਖ ਸਕਦੇ ਹੋ ਕਿ ਇਹ ਜਿਹੜਾ ਦੁਕਾਨਾਂ, ਬਿਲਡਿੰਗਾਂ, ਮਾਰਕੀਟਾਂ ਜਿੰਨੀਆਂ ਵੀ ਨੇ, ਟੋਟਲੀ ਤਕਰੀਬਨ ਜਿਹੜੀਆਂ ਇਸ ਵੇਲੇ ਲਾਈਟਾਂ ਇਹਨਾਂ ਦੀਆਂ ਬੰਦ ਕੀਤੀਆਂ ਗਈਆਂ ਨੇ।